ਪੰਜਾਬ ਇੱਕ ਬਹੁਤ ਵੱਡੇ ਡਿਜ਼ਾਸਟਰ ਦੇ ਵਿੱਚੋਂ ਲੰਘ ਰਿਹਾ। ਹੜ੍ਹਾਂ ਦੀ ਮਾਰ ਕਰਕੇ ਦਸ ਤੋਂ ਵੱਧ ਜਿਹੜੇ ਜ਼ਿਲ੍ਹੇ ਨੇ ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਫਸਲਾਂ ਤਬਾਹ ਹੋ ਗਈਆਂ ਨੇ, ਮਾਲ ਪਸ਼ੂ ਡੰਗਰ ਦਾ ਜਿਹੜਾ ਵੱਡੇ ਪੱਧਰ ਤੇ ਤਬਾਹੀ ਹੋਈ ਹੈ। ਇਸ ਦੇ ਚੱਲਦਿਆਂ ਜਿੱਥੇ ਸਮਾਜ ਸੇਵੀ ਸੰਸਥਾਵਾਂ ਤੇ ਹੋਰ ਬਹੁਤ ਸਾਰੇ ਲੋਕ ਲੋਕਾਂ ਦੀ ਮਦਦ ਲਈ, ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆ ਰਹੇ ਨੇ, ਉੱਥੇ CT Group Jalandhar ਦੇ ਜਿਹੜੇ ਵਿਦਿਆਰਥੀ ਤੇ ਅਧਿਆਪਕਾਂ ਨੇ ਵੀ ਇੱਕ ਵੱਖਰਾ ਉਪਰਾਲਾ ਕੀਤਾ। CT Group ਦੇ ਅਧਿਆਪਕਾਂ ਤੇ ਵਿਦਿਆਰਥੀਆਂ ਨੇ ਸਵੈ ਇੱਛਾ ਨਾਲ ਲੋੜਵੰਦਾਂ ਦੀ, ਹੜ੍ਹ ਪੀੜਤਾਂ ਦੀ ਮਦਦ ਲਈ ਜਿੱਥੇ ਵੱਡੇ ਪੱਧਰ ਤੇ ਲੰਗਰ ਤੇ ਰਾਸ਼ਨ ਇਕੱਠਾ ਕੀਤਾ, ਉੱਥੇ ਹੋਰ ਵੀ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ, ਜਿਨ੍ਹਾਂ ਦੇ ਵਿੱਚ ਔਰਤਾਂ ਲਈ ਸੈਨੀਟਰੀ ਪੈਡਸ, ਪਸ਼ੂਆਂ ਲਈ ਦਵਾਈਆਂ, ਲੋਕਾਂ ਲਈ ਦਵਾਈਆਂ, ਟਾਰਚ, ਮੱਛਰਦਾਨੀਆਂ, ਓਡੋਮੋਸ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਲੋੜੀਂਦੀਆਂ ਚੀਜ਼ਾਂ ਨੇ ਜੋ ਇਸ ਵਕਤ ਜਿਹੜੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ ਉਹਨਾਂ ਲਈ ਬਹੁਤ ਜ਼ਰੂਰੀ ਨੇ, ਉਹਨਾਂ ਨੂੰ ਜਿਹੜੀਆਂ ਇਹ ਵੰਡੀਆਂ ਗਈਆਂ। ਤਾਂ ਦੱਸ ਦਈਏ ਕਿ ਅਲੀਬਾਗ, ਅਲੀ ਕਲਾਂ ਤੇ ਮੰਡ ਹੁਸੈਨਪੁਰ ਪਿੰਡਾਂ ਦੇ ਵਿੱਚ ਜਾ ਕੇ CT Group ਦੇ ਵਿਦਿਆਰਥੀਆਂ ਤੇ ਅਧਿਆਪਕਾਂ ਨੇ ਆਪਣੇ ਹੱਥਾਂ ਨਾਲ ਇਹ ਜਿਹੜਾ ਸੇਵਾ ਕੀਤੀ ਹੈ, ਸੇਵਾ ਸਮਾਜ ਸੇਵਾ ਦੇ ਵਿੱਚ ਹਿੱਸਾ ਪਾਇਆ, ਵੱਡਾ ਜਿਹੜਾ ਹੈਗਾ ਉਹਨਾਂ ਨੇ ਯੋਗਦਾਨ ਪਾਇਆ ਇਸ ਕਾਰਜ ਦੇ ਵਿੱਚ, ਜਿੱਥੇ ਹੜ੍ਹ ਪੀੜਤਾਂ ਲਈ ਸਾਰੇ ਲੋਕ ਅੱਗੇ ਆ ਰਹੇ ਨੇ। ਤਾਂ ਇਸ ਵਕਤ CT Group ਦੇ ਅਧਿਆਪਕਾਂ ਤੇ ਵਿਦਿਆਰਥੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਇਹ ਪ੍ਰੇਰਨਾ CT Group ਦੇ ਚੇਅਰਮੈਨ ਸਰਦਾਰ ਚਰਨਜੀਤ ਸਿੰਘ ਚੰਨੀ ਤੋਂ ਮਿਲੀ ਹੈ, ਜੋ ਖੁਦ ਕਿਸੇ ਆਫਤ ਵੇਲੇ ਲੋੜਵੰਦਾਂ ਦੀ ਮਦਦ ਲਈ ਤਤਪਰ ਰਹਿੰਦੇ ਨੇ। ਸੋ ਸਵੈ ਇੱਛਾ ਨਾਲ ਜਿਹੜਾ ਇਹ ਕਾਰਜ ਉਹਨਾਂ ਨੇ ਕੀਤਾ, ਸੋ ਇਹਦੇ ਲਈ ਇਲਾਕੇ ਦੇ ਲੋਕਾਂ ਨੇ ਵੀ ਉਹਨਾਂ ਦਾ ਧੰਨਵਾਦ ਕੀਤਾ ਔਰ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ CT Group ਤੇ ਵਿਦਿਆਰਥੀ ਤੇ ਅਧਿਆਪਕ ਰਲ ਕੇ ਹੜ੍ਹ ਪੀੜਤਾਂ ਲਈ ਇਹ ਉੱਦਮ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੱਧੂ। ਇਸ ਵਕਤ ਅਸੀਂ ਸੀਟੀ ਯੂਨੀਵਰਸਿਟੀ ਲੁਧਿਆਣਾ ਵਿਖੇ ਪਹੁੰਚੇ ਹਾਂ, ਕਿਉਂਕਿ ਜਿੱਥੇ ਇਸ ਸੰਕਟ ਦੇ ਦੌਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਪਈ ਹੋਈ ਆ, ਹਰ ਕੋਈ ਆਪਣੀ ਬਾਂਹ ਲਾ ਰਿਹਾ ਹੜ੍ਹ ਪੀੜਤਾਂ ਲਈ ਰਾਹਤ ਕੈਂਪ, ਰਾਹਤ ਸਮੱਗਰੀ ਭੇਜਣ ਲਈ। ਵੱਡੇ ਪੱਧਰ ਤੇ ਜਿਹੜੇ ਹੈਗੇ ਪੰਜਾਬ ਦੇ ਦਸ ਤੋਂ ਗਿਆਰਾਂ ਜਿਹੜੇ ਜ਼ਿਲ੍ਹੇ ਆ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਨਿੱਜੀ ਸੰਸਥਾਵਾਂ ਵੀ ਅੱਗੇ ਆਈਆਂ ਨੇ, ਯੂਨੀਵਰਸਿਟੀਆਂ, ਸਕੂਲ, ਕਾਲਜਸ, ਹੋਰ ਵੀ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਇਸ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ। CT Group ਦੇ ਪ੍ਰੋ ਚਾਂਸਲਰ ਸਾਡੇ ਨਾਲ ਨੇ ਡਾਕਟਰ ਮਨਵੀਰ ਸਿੰਘ ਜੀ। CT Group ਵੱਲੋਂ ਵੱਡਾ ਜਿਹੜਾ ਉਪਰਾਲਾ ਕੀਤਾ ਗਿਆ ਪਿਛਲੇ ਦਿਨੀਂ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ? ਵੈਸੇ ਤਾਂ ਇਸ ਸੰਕਟ ਦੇ ਸਮੇਂ ਦੇ ਵਿੱਚ ਹਰ ਕੋਈ ਤਿਲ ਫੁੱਲ ਆਪਣੇ ਵੱਲੋਂ ਪਾ ਰਿਹਾ। ਅਸੀਂ ਬੀਤੇ ਦਿਨੀਂ ਵੇਖਿਆ ਆਪਣੀ ਵੀ ਟੀਮ CT Group ਵੱਲੋਂ ਗਈ ਸੀ। ਕਿਸ ਤਰ੍ਹਾਂ ਦਾ ਉਪਰਾਲਾ ਹੋਰ ਹੋ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ?
ਪਹਿਲਾਂ ਤਾਂ ਜੀ ਅਸੀਂ, ਕਿਉਂਕਿ ਸਮਾਨ ਬਹੁਤ ਆ ਰਿਹਾ, ਯੋਗਦਾਨ ਲੋਕੀ ਸਾਰੇ ਪਾ ਰਹੇ ਨੇ, ਬਟ ਇਹ ਨਹੀਂ ਪਤਾ ਕਿਸੇ ਨੂੰ ਕਿ ਉਹਨਾਂ ਨੂੰ ਐਕਚੁਅਲੀ ਚਾਹੀਦਾ ਕੀ ਹੈ। ਸੋ ਅਸੀਂ ਆਪਣੀ ਟੀਮਾਂ ਪਹਿਲਾਂ ਭੇਜੀਆਂ ਕਿ ਤੁਸੀਂ ਪਤਾ ਕਰੋ ਕਿ ਗਰਾਊਂਡ ਤੇ ਰਿਐਲਿਟੀ ਕੀ ਹੈ ਔਰ ਰਿਕੁਆਇਰਮੈਂਟ ਕੀ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਜਿਵੇਂ ਤਰਪਾਲਾਂ ਦੀ ਸ਼ਾਰਟੇਜ ਆ, ਬੋਟਸ ਦੀ ਲੋੜ ਆ, ਪਾਣੀ ਦੀ ਲੋੜ ਆ, ਦਵਾਈਆਂ ਦੀ ਲੋੜ ਹੈਗੀ ਹੈ, ਸੈਨੀਟਰੀ ਪੈਡਸ ਦੀ ਲੋੜ ਆ। ਫਿਰ ਉਹ ਆਪਾਂ ਸਮਾਨ ਇਕੱਠਾ ਕੀਤਾ। ਸਾਰੀ ਫੈਕਲਟੀ ਨੇ, ਬੱਚਿਆਂ ਨੇ ਬਹੁਤ ਯੋਗਦਾਨ ਪਾਇਆ ਆ ਔਰ ਦੋ ਤਿੰਨ ਟਰੱਕ ਸਾਡੇ ਫੁੱਲ ਲੋਡ ਭਰ ਗਏ ਨੇ, ਉਹ ਆਪਾਂ ਜਾ ਰਹੇ ਹਾਂ। ਔਰ ਇਹਦੇ ਨਾਲ ਨਾਲ ਅਸੀਂ ਵੇਖਿਆ ਕਿ ਜਦੋਂ ਅੱਗੇ ਆਉਣ ਵਾਲੇ ਸਮੇਂ 'ਚ ਪ੍ਰੋਬਲਮ ਵਧਣੀ ਹੈ, ਕਿਉਂਕਿ ਬਿਮਾਰੀਆਂ ਬਹੁਤ ਵਧਣੀਆਂ, ਪਾਣੀ ਆਪਣੇ ਨਾਲ ਬਹੁਤ ਕੁਝ ਲੈ ਕੇ ਆਇਆ।
ਉਹ ਅਸੀਂ ਟੀਮਾਂ ਬਣਾਤੀਆਂ ਆ, ਲੋਕਲ ਹਸਪੀਟਲਸ ਨਾਲ ਟਾਈ ਅਪ ਕਰਕੇ ਸਾਡੀ ਹੈਲਥ ਕੇਅਰ ਡਿਪਾਰਟਮੈਂਟ ਦੇ ਜਿੰਨੇ ਬੱਚੇ ਆ ਉਹ ਤੇ ਨਾਲ ਡਾਕਟਰਸ ਇੱਕ ਟੀਮਾਂ ਬਣ ਕੇ ਉਹਨਾਂ ਜਾਣਗੀਆਂ, ਉਹ ਚੈੱਕ ਕਰਨਗੀਆਂ, ਉਹਦੇ ਹਿਸਾਬ ਨਾਲ ਦਵਾਈਆਂ ਵੀ ਆਪਾਂ ਦੇਵਾਂਗੇ। ਜੇ ਉਹਨਾਂ ਨੂੰ ਵੱਧ ਲੋੜ ਪਏਗੀ ਤੇ ਹਸਪੀਟਲਾਈਜ਼ ਵੀ ਅਸੀਂ ਉਹ 'ਚ ਮਦਦ ਕਰਾਂਗੇ। ਇਹਦੇ ਨਾਲ ਨਾਲ ਜਿਹੜੇ ਬੱਚਿਆਂ ਦੀ ਇੱਕ ਸੀਗੀ ਕਿ ਅਸੀਂ ਕੁਛ ਨਾ ਕੁਛ ਕੰਟਰੀਬਿਊਟ ਕਰਨਾ ਹੈ, ਪੂਰੀ ਪੂਰੀ ਫੈਮਿਲੀਜ਼, ਸਾਡੇ ਅੱਜ ਯੂਨੀਵਰਸਿਟੀ 'ਚ ਇੰਨਾ ਸਮਾਨ ਆ ਗਿਆ ਕਿ ਅਸੀਂ ਵੇਖ ਰਹੇ ਹਾਂ ਕਿੱਦਾਂ ਅੱਗੇ ਦੇਣਾ ਹੈ। ਸੋ ਬਹੁਤ ਲੋਕੀ ਅੱਗੇ ਆ ਰਹੇ ਨੇ ਔਰ CT Group ਨੇ ਕਿਤੇ ਨਾ ਕਿਤੇ ਸਮਝਿਆ ਕਿ ਸਾਡਾ ਇਹ ਹੱਕ ਬਣਦਾ, ਇੱਕ ਸਾਡਾ ਮਜਬੂਰੀ, ਜਿਹੜੇ ਲੋਕ ਹੈਗੇ ਇਸ ਟਾਈਮ ਇਹ ਉਹਨਾਂ ਨੂੰ ਆਪਾਂ ਕਿਤੇ ਨਾ ਕਿਤੇ ਮੋਢੇ ਨਾਲ ਮੋਢਾ ਲਾਈਏ, because Punjab ਅੱਜ ਆਪ ਇੱਕ ਉਹਨਾਂ ਨੂੰ ਲੋੜ ਹੈ ਲੋਕਾਂ ਨੂੰ, ਤੇ ਇੱਕ ਫਾਈਨੈਂਸ਼ੀਅਲ ਦੇ ਨਾਲ ਨਾਲ ਇੱਕ ਮੈਂਟਲ ਆਪਾਂ ਉਹਨਾਂ ਨੂੰ ਵੈਲ ਬੀਇੰਗ ਵਾਸਤੇ ਵੀ ਉਹਨਾਂ ਦੇ ਕੰਮ ਕਰ ਰਹੇ ਹਾਂ।
ਬਿਲਕੁਲ ਜੀ, ਅਸੀਂ ਵੇਖਿਆ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਬੇਸ਼ੱਕ ਸਾਰਾ ਪੰਜਾਬ ਇਸ ਵਕਤ ਚਿੰਤਾ ਤੇ ਸੰਕਟ ਦੀ ਘੜੀ ਚੋਂ ਬਹੁਤ ਵੱਡੀ ਇੱਕ ਡਿਜ਼ਾਸਟਰ ਇਸ ਨੂੰ ਘੋਸ਼ਿਤ ਕਰ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ, ਪਰ ਫਿਰ ਵੀ ਅਸੀਂ ਵੇਖਿਆ ਬੀਤੇ ਦਿਨਾਂ ਦੇ ਵਿੱਚ ਵੀ ਹੌਸਲੇ ਉਸੇ ਤਰ੍ਹਾਂ ਹੀ ਬੁਲੰਦ ਨੇ, ਬੰਨ ਪੂਰੇ ਜਾ ਰਹੇ ਨੇ, ਬੰਨਾਂ ਦੇ ਉੱਪਰ ਵੀ ਜੈਕਾਰੇ ਬੁਲਾਏ ਜਾ ਰਹੇ ਨੇ।
ਜੀ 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 ਬਿਲਕੁਲ ਬਿਲਕੁਲ
ਇਹ ਆਪਣੇ ਆਪ ਦੇ ਵਿੱਚ ਪੰਜਾਬ ਦੀ ਖਾਸੀਅਤ ਆ।
ਜੀ ਜੀ ਇਹ ਬਿਲਕੁਲ ਜੀ, ਔਰ ਤਾਂ ਹੀ ਚੜ੍ਹਦੀ ਕਲਾ ਹਮੇਸ਼ਾ ਰਹਿੰਦੇ ਆ ਪੰਜਾਬੀ, ਤੇ ਪੂਰੀ ਦੁਨੀਆ ਤੋਂ ਐਨ ਆਰ I ਦੇਖੋ ਕਿੰਨਾ ਸਪੋਰਟ ਕਰ ਰਿਹਾ ਆ। ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸਾਨੂੰ ਮਲਾਲ ਹੈ ਕਿ ਸੈਂਟਰ ਗਵਰਨਮੈਂਟ ਵੱਲੋਂ ਹਾਲੇ ਉਹ ਸਪੋਰਟ ਜਾਂ ਕਿਤੇ ਨਾ ਕਿਤੇ ਉਹ ਹੈਲਪ ਹਾਲੇ ਨਹੀਂ ਪੁੱਜੀ, ਲੋਕੀ ਵੀ ਪਰੇਸ਼ਾਨ ਨੇ, ਔਰ ਬਟ ਪੰਜਾਬ ਆਪਣੇ ਆਪ ਇਸ ਚੀਜ਼ ਤੋਂ ਉੱਭਰੇਗਾ ਔਰ ਇੱਕ ਨਵਾਂ ਮਿਸਾਲ ਪੂਰੇ ਦੇਸ਼ ਵਾਸਤੇ ਕੰਮ ਕਰੇਗਾ ਕਿ ਪੰਜਾਬ ਜਦੋਂ ਦੁਨੀਆ ਨੂੰ ਲੋੜ ਪੈਂਦੀ ਤਾਂ ਖੜਦਾ ਹੀ ਹੈ, ਆਪਣੇ ਵਾਸਤੇ ਵੀ ਬਹੁਤ ਕੁਝ ਕਰ ਸਕਦਾ।
ਇਹ ਗਰਾਊਂਡ 'ਚ ਅਸੀਂ ਵੀ ਵੇਖਿਆ ਸਰਕਾਰ ਨੂੰ ਲੈ ਕੇ ਥੋੜ੍ਹੀ ਨਿਰਾਸ਼ਾ ਮਿਲ ਰਹੀ ਹੈ, ਪਰ ਇੱਕ ਪੱਖ ਹੋਰ ਵੇਖਣਾ ਹੋਵੇਗਾ ਡਾਕਟਰ ਸਾਹਿਬ ਕਿ ਸਾਡੇ ਉਹ ਫਿਲਮ ਇੰਡਸਟਰੀ ਔਰ ਮਿਊਜ਼ਿਕ ਇੰਡਸਟਰੀ ਦੇ ਸਿਤਾਰੇ ਜਿਹੜੇ ਸਿੰਗਿੰਗ ਨਾਲ ਜੁੜੇ ਨੇ, ਅਦਾਕਾਰੀ ਨਾਲ ਜੁੜੇ ਨੇ, ਚਾਹੇ ਉਹ ਬਾਲੀਵੁੱਡ ਦੇ ਵਿੱਚ ਵੀ ਕੁਝ ਸਾਡੇ ਪੰਜਾਬੀ ਸਿਤਾਰੇ ਹੈਗੇ ਨੇ, ਕਿਸੇ ਵੇਲੇ ਸਮਾਂ ਹੁੰਦਾ ਜੇ ਉਹਨਾਂ ਦੇ ਮੂੰਹ 'ਚ ਥੋੜ੍ਹਾ ਬਹੁਤਾ ਇਸ ਤਰ੍ਹਾਂ ਦਾ ਸ਼ਬਦ ਨਿਕਲ ਜੇ, ਅਸੀਂ ਉਹਨੂੰ ਟਰੋਲ ਕਰਨ ਲੱਗ ਜਾਂਦੇ ਹਾਂ, ਮਾੜਾ ਚੰਗਾ ਬੋਲਣ ਲੱਗ ਜਾਂਦੇ ਹਾਂ, ਪਰ ਜੋ ਅੱਜ ਉਹਨਾਂ ਨੇ ਦਸ ਦਸ ਬਾਰਾਂ ਬਾਰਾਂ ਪਿੰਡ ਅਡਾਪਟ ਕਰ ਲਏ ਨੇ, ਟਰੱਕਾਂ ਦੇ ਟਰੱਕ ਭੇਜੇ ਜਾ ਰਹੇ ਨੇ ਫੀਡ ਦੇ, ਹਰੇ ਚਾਰੇ ਦੇ, ਬਹੁਤ ਸਾਰੇ ਗਰਾਊਂਡ ਤੇ ਫਿਰ ਰਹੇ ਨੇ ਸਿਤਾਰੇ।
ਜੀ ਜੀ ਨਿਕਲ ਜੀ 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 ਜੀ
ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਇੱਕ ਜਿਹੜਾ ਹੈਗਾ ਸਾਡੇ ਲਈ ਸੰਕੇਤ ਆ ਕਿ ਸਾਡੀ ਇੰਡਸਟਰੀ ਵੀ ਸਾਡੇ ਨਾਲ ਖੜੀ ਆ।
ਬਿਲਕੁਲ ਜੀ, ਔਰ ਆਪਾਂ ਸੋਸ਼ਲ ਮੀਡੀਆ ਤੇ ਇੰਨੇ ਇੰਪੇਸ਼ੈਂਟ ਹੋ ਗਏ ਹਾਂ ਕਿ ਕੁਝ ਮਾੜਾ ਜਿਹਾ ਹੁੰਦਾ ਤੇ ਅਸੀਂ ਬਹੁਤ ਜਲਦੀ ਆਪਣਾ ਰਿਐਕਸ਼ਨ ਦੇ ਦਿੰਦੇ ਹਾਂ, ਨਾ ਸੋਚ ਕੇ ਕਿ ਅੱਜ ਦੀ ਸਮੇਂ ਦੇ ਵਿੱਚ ਜੇ ਅੱਜ ਈਵਨ ਸ਼ਾਹਰੁਖ ਖਾਨ, ਸਲਮਾਨ ਖਾਨ, ਪੰਜਾਬ ਦੇ ਦਿਲਜੀਤ ਦੋਸਾਂਝ, ਐਮੀ ਵਿਰਕ ਸਾਰੇ ਖੜੇ ਨੇ, ਔਰ ਆਪਾਂ ਇਹਨਾਂ ਨੂੰ ਨੈਗੇਟਿਵਿਟੀ ਲਿਖਣ ਵੇਲੇ ਸਕਿੰਟ ਲਾਉਂਦੇ ਆ।
ਜੀ ਬਿਲਕੁਲ ਹੋ ਜਾਂਦੀ ਆ
ਜੇ ਕੋਈ ਗਲਤੀ ਹੋ ਜੇ, ਗਲਤੀ ਤਾਂ ਹੋਣੀ ਹੈ, ਅੱਜ ਉਹ ਸਾਡੇ ਨਾਲ ਖੜੇ ਨੇ ਤੇ ਸਾਨੂੰ ਉਹਨਾਂ ਨਾਲ ਖੜਨਾ ਚਾਹੀਦਾ ਹਮੇਸ਼ਾ। ਅੱਜ ਆਪਾਂ ਪੰਜ ਹਜ਼ਾਰ ਟਿਕਟਾਂ ਮਿਹਰ ਫਿਲਮ ਜਿਹੜੀ ਰਿਲੀਜ਼ ਹੋ ਰਹੀ ਹੈ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਪਹਿਲੇ ਦਿਨ ਦੀ ਸਾਰੀ ਕਲੈਕਸ਼ਨ ਪੰਜਾਬ ਰਿਲੀਫ ਫੰਡ 'ਚ ਪਾਵਾਂਗੇ, ਫਲੱਡ ਰਿਲੀਫ ਫੰਡ 'ਚ, ਤੇ CT Group ਨੇ ਸਮਝਿਆ ਕਿ ਜੋ ਇੰਨਾ ਕਰ ਰਹੇ, ਅਸੀਂ ਉਹਨਾਂ ਨਾਲ ਖੜੇ ਹਾਂ।
ਜੀ। ਹੂੰ ਬਿਲਕੁਲ।
ਤਾਂ ਅਸੀਂ ਪਹਿਲੇ ਦਿਨ ਦੀਆਂ ਪੰਜ ਹਜ਼ਾਰ ਟਿਕਟਾਂ ਖਰੀਦ ਲਈਆਂ ਨੇ ਔਰ ਆਪਣੀ ਆਪਣੀ ਫੈਕਲਟੀ ਬੱਚਿਆਂ ਨੂੰ ਦਵਾਂਗੇ, ਉਹ ਵੇਖਣ ਤੇ ਕਿਤੇ ਨਾ ਕਿਤੇ ਇੰਡਾਇਰੈਕਟ ਵੀ ਅਸੀਂ ਸਪੋਰਟ ਕਰ ਰਹੇ ਹਾਂ ਲੋਕਾਂ ਦੀ। ਔਰ ਇਦਾਂ ਜਿਹੜਾ ਕਰ ਸਕਦਾ ਜਿਹੜਾ ਉਹ ਜ਼ਰੂਰ ਕਰੇ, ਕਿਉਂਕਿ ਇਸ ਟਾਈਮ ਛੋਟੇ ਛੋਟੇ ਜੇ ਲੋਕਾਂ ਦੀ ਗੱਲ ਕਰੋ ਤੁਸੀਂ, ਬਾਰਡਰ ਏਰੀਆ ਨੂੰ ਛੱਡ ਦਿਓ, ਵੱਡੇ ਜਿੱਥੇ ਫਲੱਡ ਜ਼ੋਨ ਨੂੰ ਛੱਡ ਦਿਓ, ਸਾਡੀ ਯੂਨੀਵਰਸਿਟੀ ਦੇ ਲਾਗੇ ਪਿੰਡਾਂ 'ਚ ਇੰਨਾ ਮਾੜਾ ਹਾਲ ਆ, ਘਰ ਦੇ ਘਰ ਡਿੱਗ ਪਏ ਨੇ।
ਹੂੰ ਬਿਲਕੁਲ। ਹੂੰ ਜੀ
ਇਹ ਲੋਕਲ ਰੇਨ ਵਾਟਰ ਕਰਕੇ ਹੋਇਆ, ਇਹ ਫਲੱਡਸ ਕਰਕੇ ਨਹੀਂ ਹੋਇਆ।
ਜੀ।
ਉਹਨਾਂ ਨੂੰ ਵੀ ਮਦਦ ਦੀ ਲੋੜ ਹੈ ਔਰ ਕਿਤੇ ਨਾ ਕਿਤੇ ਸਿਚੁਏਸ਼ਨ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਬਟ ਨੁਕਸਾਨ ਬਹੁਤ ਹੋਇਆ ਹੈ ਔਰ ਐਨਾਲਿਸਿਸ ਬਣ ਰਹੇ ਨੇ। ਔਰ ਮੈਂ ਚਾਹੁੰਦਾ ਹਾਂ ਕਿ ਜਿਹੜੇ ਲੋਕੀ ਸਪੋਰਟ ਕਰ ਰਹੇ ਨੇ, ਉਹ ਅੱਜ ਤੱਕ ਕਰ ਰਹੇ ਨੇ, ਇਹਨਾਂ ਨੂੰ ਘੱਟੋ ਘੱਟ ਅਗਲੇ ਛੇ ਮਹੀਨੇ ਸਪੋਰਟ ਦੀ ਲੋੜ ਆ।
ਹੂੰ
ਸੋ ਅਸੀਂ ਚਾਹਾਂਗੇ ਕਿ ਅਸੀਂ ਇਹਨਾਂ ਨਾਲ ਹਮੇਸ਼ਾ ਖੜੇ ਰਹੀਏ।
ਬਿਲਕੁਲ, ਕਿਉਂਕਿ ਵੱਡੀਆਂ ਘਟਨਾਵਾਂ ਵਾਲੇ ਪਾਸੇ ਤਾਂ ਸਭ ਦਾ ਧਿਆਨ ਗਿਆ ਹੋਇਆ, ਕਈ ਵਾਰੀ ਜਿਹੜੇ ਛੋਟੇ-ਛੋਟੇ ਮਕਾਨ ਢਹਿ ਰਹੇ ਆ ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ, ਇਹ ਵੀ ਬਹੁਤ ਜ਼ਰੂਰੀ ਆ।
ਧਿਆਨ ਧਿਆਨ ਨਹੀਂ ਜੀ।
ਸੋ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਸੀਂ ਜੁੜੇ ਸਾਡੇ ਨਾਲ, ਔਰ ਪਰਮਾਤਮਾ ਜਿਹੜਾ ਹੈਗਾ ਇਹ ਸੇਵਾ ਕਰਨ ਦਾ ਜਿਹੜਾ ਹੈਗਾ ਜਿਹੜਾ ਵਾਲਾ ਤੁਹਾਡੇ 'ਚ ਹਮੇਸ਼ਾ ਬਣਾਈ ਰੱਖੇ।
ਬਹੁਤ ਜ਼ਰੂਰੀ।
ਬਹੁਤ thank you ਜੀ।
Thank you, thank you, thank you.